ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਵਿਰਾਟ ਮਹਿਲ ਉਰਫ ਕਿੱਕਰ ਸਿੰਘ ਤੇ ਤੁਸੀਂ ਦੇਖ ਰਹੇ ਹੋ kikker singh vlog। ਅੱਜ ਦਾ ਵਲੌਗ ਸਪੈਸ਼ਲ ਹੋਣ ਵਾਲਾ, ਵੈਸੇ ਤੁਸੀਂ ਥੰਬਨੇਲ ਵੀ ਦੇਖ ਲਿਆ ਹੋਊਗਾ। ਤੇ ਇਸ ਸਪੈਸ਼ਲ ਵਲੌਗ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਸਪੈਸ਼ਲ ਕਰਾਵਾਂਗੇ ਤੇ ਨਾਲ ਹੀ ਖੁਸ਼ਖਬਰੀ ਤੇ ਅਹ, ਜਿਹੜੀ ਹੈਗੀ ਹੈਗੀ ਅਹ, ਮੁਬਾਰਕਾਂ ਤੁਸੀਂ ਸਾਨੂੰ ਦਿਓ, ਖੁਸ਼ਖਬਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਸਰਾ ਜਿਹੜਾ ਹੈਗਾ ਅਹ, ਵਧੀਆ ਕਮੈਂਟ ਕਰਿਓ, ਕਮੈਂਟ ਕਰਨੇ ਆ ਔਰ ਅ, ਵਧੀਆ ਢੰਗ ਨਾਲ ਸ਼ੇਅਰ ਵੀ ਕਰਿਓ ਵੀਡੀਓ ਨੂੰ। ਅੱਜ ਦੀ ਵੀਡੀਓ ਬਹੁਤ ਘੈਂਟ ਹੋਣ ਵਾਲੀ ਆ।
ਹੂੰ, ਰੋਟੀ ਪੱਕਦੀ ਹੋ ਗਈ ਦੌਰ ਕੁਮਾਰੇ ਦੀ।
ਹਾਂ, ਰੋਟੀ ਪੱਕਦੀ ਹੋ ਗਈ, ਸਹੀ ਗੱਲ ਹੈ।
ਅਹ ਸਹੀ ਗੱਲ ਆ। ਠੀਕ ਆ, ਤੇ ਅੱਜ ਹੈਗਾ ਬਰਾੜ ਬਾਈ ਦੇ।
ਹਾਂ, ਅੱਜ ਬਹੁਤ ਦਿਨਾਂ ਬਾਅਦ ਬਲਾ- kikker singh vlog ਦਾ ਵਲੌਗ ਪੈ ਰਿਹਾ ਤੇ ਅੱਜ ਸਪੈਸ਼ਲ ਇਸ ਕਰਕੇ ਵੀ ਹੈ ਕਿ ਆਫਟਰ ਨਿਊ ਲਾਈਫ 'ਚ ਮੈਂ ਨ- ਨਵੀਂ ਲਾਈਫ 'ਚ ਐਂਟਰ ਕੀਤਾ ਤਾਂ ਹੁਣ ਇਹ ਪਹਿਲਾ ਵਲੌਗ ਹੈ।
ਹੂੰ ਹੂੰ ਤੇ ਇਦੋਂ ਘੈਂਟ ਘੈਂਟ ਬਲੌਗ ਆਉਣਗੇ ਹੋਰ ਵੀ।
ਘੈਂਟ ਘੈਂਟ ਬਹੁਤ ਘੈਂਟ ਵਲੌਗ ਬਣਾਇਆ ਕਰਾਂਗੇ ਹੁਣ।
ਹੂੰ
ਇਸ ਤੋਂ ਬਾਅਦ ਰੈਗੂਲਰ ਹੋਣਾ, ਹੁਣ ਸਾਰੇ ਵਲੌਗ ਡੇਲੀ ਵਲੌਗ ਆਇਆ ਕਰੂਗਾ, ਠੀਕ ਹੈ। ਸਾਰੀ ਮੂਵਮੈਂਟਸ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ, ਜੋ ਵੀ ਜਿੱਦਾਂ ਵੀ ਜਿਵੇਂ ਵੀ ਹੈ ਸਭ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹੂੰ ਠੀਕ ਆ। ਅੱਜ ਆਪਣੇ ਮੁਕਲਾਵਾ ਦਾ ਜੀ ਹਨਾ।
ਅੱਜ ਆਪਣਾ ਮੁਕਲਾਵਾ ਦਾ ਸ਼ੂਟ ਹੈ, ਨਾਲੇ ਆਪਣਾ ਕਰੇਵਾ ਦਾ ਸ਼ੂਟ ਹੈ ਤੇ ਇਸ ਦੇ ਦੌਰਾਨ ਕੁਝ ਪਾਤਰ ਨਵੇਂ ਨੇ ਤੇ ਕੁਝ ਪਾਤਰ ਸਾਡੇ ਜੋ ਪੁਰਾਣੇ ਚੱਲਦੇ ਨੇ।
ਪੁਰਾਣਾ। ਤੇ ਇੱਧਰ ਬਾਈ ਜੀ
ਗੁਰਪੇਜ।
ਗੁਰਭੇਜ ਬਾਈ ਜੀ।
ਕੀ ਹਾਲ ਹੈ ਜੀ? ਵਧਾਈਆਂ ਦਿਓ ਕਿੱਕਰ ਸਿੰਘ ਨੂੰ, ਮੁਕਲਾਵਾ ਦੇ ਵਿੱਚ ਤੇ ਵਿਆਹ ਕਰਾਉਣ ਨੂੰ ਫਿਰਦਾ,
ਹਾਂ
ਸਹੀ ਗੱਲ ਹੈ,
ਹੁਣ ਫਾਈਨਲੀ ਵਿਆਹ ਹੋਣ ਲੱਗਿਆ।
ਹਾਂਜੀ,
ਫਾਈਨਲੀ ਫਾਈਨਲੀ ਵਿਆਹ ਹੋਣ ਲੱਗਿਆ ਹੁਣ ਤੇ ਹਾਂ, ਡੇਟ ਸਰਪ੍ਰਾਈਜ਼ ਆ ਤੁਹਾਨੂੰ।
ਡੇਟ ਸਰਪ੍ਰਾਈਜ਼ ਹੈ ਜੀ।
ਮੈਂ ਜਿਹੜਾ ਹੈਗਾ ਉਹ ਅਹ, ਮਤਲਬ ਕਿ
ਡੇਟ ਵੀ ਮੇਰਾ ਮਲਵਈ ਗਿੱਧਾ ਲੱਗਣਾ ਹੈਗਾ ਬਾਈ ਦੇ।
ਇੱਧਰ ਮਲਵਈ ਕਿੱਦਾਂ ਲੱਗਣਾ ਔਰ ਤੁਹਾਨੂੰ ਇਨਵੀਟੇਸ਼ਨ ਵੀ ਆਊਗਾ ਸਾਰਿਆਂ ਨੂੰ।
ਹਾਂ, ਮੈਂ ਸਰਵਾਲਾ ਬਣੂਗਾ ਫਿਰ।
ਆਹ ਠੀਕ ਹੈ, ਠੀਕ ਹੈ।
ਮੈਂ
ਸਰਵਾਲੇ ਦੀ ਲਾਈਨ 'ਚ ਬਹੁਤ
ਸਰਵਾਲੇ ਤੇ ਬਾਲੇ ਬਣਨਗੇ।
ਲਾਈਨ 'ਚ ਬਹੁਤ ਲੱਗੇ ਵੇ ਆ।
ਤੂੰ ਤਾਂ ਨਹੀਂ ਲੱਗਿਆ ਬਾਈ।
ਹਾਂ,
ਹਾਂ, ਲੱਕ ਜਿਹਦਾ ਲੱਕ ਆ
ਮੈਂ
ਪਰ ਪਰ ਮੈਂ ਨਾ ਮੈਂ ਆਪਦਾ ਜਿਹੜਾ ਸਰਵਾਲਾ ਚੁਣੂੰਗਾ, ਮੈਂ ਦੱਸਦਾ ਪੰਦਰਾਂ ਸਾਲ ਤੋਂ ਘੱਟ ਤੇ ਮੇਰੇ ਜਿਹੜਾ ਦੇਖਣ ਵਾਲੇ ਮੇਰੇ ਫੈਨ ਹੋਣਗੇ ਉਹਨਾਂ 'ਚ ਚੁਣੂੰਗਾ।
ਉਹਨੂੰ ਹੀ ਬਣ
ਮੈਂ ਤਾਂ ਬਾਈ ਪਰਚੀਆਂ ਪਵਾਉਂਗਾ, ਮੈਂ ਤਾਂ ਆਪਣੀਆਂ ਤੇ ਪਰਚੀਆਂ ਦੇ ਨਾਲ ਨਿਕਲਿਆ
ਉਹਨੂੰ ਹੀ ਕਹਾਂਗਾ ਜਿਹੜਾ ਜਿਹਦਾ ਲੱਕ ਹੋਇਆ ਉਸੇ ਨੇ ਬਣ ਜਾਣਾ।
ਹਾਂ, ਉਹਦੀ ਜਿਹਦੀ ਜਿਹੜਾ ਲੱਕ ਹੋਊਗਾ ਬਸ ਉਸ ਦਾ ਨਿਕਲਿਆ ਹੋਊਗਾ, ਉਹਨੂੰ ਦੇ ਦਾਂਗੇ।
ਠੀਕ ਹੈ, ਕਮੈਂਟ ਕਰੋ ਕਿਹੜਾ ਕਿਹੜਾ ਸਰਵਾਲਾ ਬਣੂਗਾ ਫਿਰ, ਆਪ ਜ਼ਿਆਦਾ ਤਾਂ ਕਮੈਂਟ ਕਰੋ ਨਾਮ, ਅਸੀਂ ਪਰਚੀਆਂ ਪਾਵਾਂਗੇ।
ਹਾਂ, ਬਠਿੰਡੇ ਦੇ ਨੇੜੇ ਬਠਿੰਡਾ ਡਿਸਟ੍ਰਿਕਟ ਦੇ ਹੋਣੇ ਚਾਹੀਦੇ ਹੋ ਤੁਸੀਂ।
ਹੂੰ
ਇਹ ਤੁਹਾਡੀ ਆਓ ਆਓ ਉਧਰਲੀ ਸਾਈਡ ਲੈ ਕੇ ਚੱਲਦੇ।
ਸਲਾਮੀ ਮੇਰੇ ਨਾਲ ਅੱਧੀ ਅੱਧੀ, ਸਲਾਮੀ ਕੈਮਰਾਮੈਨ ਨਾਲ ਅੱਧੀ ਅੱਧੀ।
ਹਾਂ ਬਿਲਕੁਲ, ਸਲਾਮੀ ਅੱਧੀ।
ਤੇ ਇੱਧਰ ਬਾਈ ਜੀ
ਇਹਦੇ ਮੈਂ ਬਾਤ ਨੂੰ ਬੁਲਾਉਂਦੇ ਆ। ਇਹ ਹੈ ਜੀ, ਇੱਧਰ ਆ ਜਾ, ਉੱਥੇ ਫਰੇਮ ਸਹੀ ਨਹੀਂ ਨਾ ਆ ਰਿਹਾ ਸਾਡਾ।
ਫੋਕਸ
ਇਹ ਸਰਪੰਚ ਨੇੜੇ ਆ ਗਿਆ, ਲਓ ਜੀ ਇੱਥੇ ਪਿੱਛੇ।
ਉਧਰ ਇੱਧਰ ਨੇੜੇ ਵਾਲਾ ਆ ਗਿਆ ਬਾਈ ਤੁਸੀਂ ਪਿੱਛੇ। ਹਾਂ ਹਾਂ, ਇੱਥੇ ਠੀਕ ਆ।
ਹਾਂ, ਇਹ ਨਵਾਂ ਪਾਤਰ ਹੈ ਜੀ ਸਾਡੇ ਨਾਲ ਸਰਪੰਚ। ਇਹਦਾ ਚੈਨਲ ਹੈਗਾ ਸਰਪੰਚ ਲੰਬੀ। ਤੁਸੀਂ ਸਾਰਿਆਂ ਨੇ ਦੇਖਣਾ ਵੀ ਇਹ ਸਰਪੰਚ ਲੰਬੀ ਦਾ ਨਵਾਂ ਚੈਨਲ ਸ਼ੁਰੂ ਕੀਤਾ ਤੇ ਅਸੀਂ ਅੱਜ ਫਸਟ ਇਹਨਾਂ ਦਾ ਵਲੌਗ ਬਣ ਰਿਹਾ ਤੇ ਬਾਕੀ ਹੁਣ ਹੌਲੀ ਹੌਲੀ ਇਹ ਜਿਵੇਂ ਜਿਵੇਂ ਕੰਮ ਕਰੂਗਾ, ਸਿੱਖੂਗਾ। ਤੁਹਾਡਾ ਸਾਥ ਚਾਹੀਦਾ, ਤੁਸੀਂ ਸਾਥ ਜ਼ਰੂਰ ਦਿਓ। ਸਰਪੰਚ ਲੰਬੀ ਕਰਕੇ ਤੁਸੀਂ ਨਾਲ ਸਰਚ ਕਰਨਾ, ਸਰਚ ਕਰਕੇ ਕਮੈਂਟ ਕਰਨਾ। ਇਹਨਾਂ ਦਾ ਅੱਜ ਵਲੌਗ ਵੀ ਪਾਵਾਂਗੇ ਤੇ ਫਿਰ ਤੁਹਾਨੂੰ ਸ਼ੇਅਰ ਵੀ ਕਰੂੰਗਾ ਮੈਂ। ਤੁਸੀਂ ਸਾਰੇ ਸਾਥ ਦੇਣਾ। ਰੋਟੀ ਖਾਧੀ ਢਕਾਰ ਆ ਰਹੇ।
ਹੂੰ, ਕਮੈਂਟ ਪਿੰਨ ਕਰ ਦਾਂਗੇ।
ਹਾਂ, ਔਰ welcome to the Virat Mahal official channel and okay Jatta records, ਹੈ ਨਾ?
ਉਹ ਕੀ ਕਹਿੰਦੇ, ਵਿਰਾਟ ਮਹਿਲ ਪ੍ਰੋਡਕਸ਼ਨ ਪ੍ਰੋਡਕਸ਼ਨ।
ਨਹੀਂ ਨਹੀਂ ਨਹੀਂ, ਵਿਰਾਟ ਮਹਿਲ ਅਫੀਸ਼ੀਅਲ ਚੈਨਲ ਤੇ ਵੀ ਆਊਗਾ ਇਹ, ਓਕੇ ਜੱਟਾ ਰਿਕਾਰਡਸ ਤੇ ਵੀ ਆਊਗਾ, ਔਰ ਕਿੱਕਰ ਸਿੰਘ ਤੇ ਵੀ, ਮੇਨ ਚੈਨਲ ਆਪਣਾ ਕਿੱਕਰ ਸਿੰਘ ਹੈ ਨਾ, ਉਹ ਤੇ ਵੀ ਆਊਗਾ।
ਹੂੰ ਹੂੰ ਠੀਕ ਹੈ, kikker Singh. ਹੂੰ, ਕੰਟੀਨਿਊ ਬਲੌਗ।
ਠੀਕ ਹੈ, ਆਇਓ ਉਧਰ ਨੂੰ।
ਹੂੰ,
ਇੱਧਰ ਦੇਖੋ ਜੀ, ਇਹ ਮੇਰੀ ਬੇਬੇ, ਮੇਰੀ ਮਾਤਾ, ਮੇਰੇ ਕਿਵੇਂ
ਸਤਿ ਸ਼੍ਰੀ ਅਕਾਲ ਬੇਬੇ। ਸਤਿ ਸ਼੍ਰੀ ਅਕਾਲ ਜੀ।
ਬੇਬੇ ਦੀ ਨੂੰਹ ਆਉਣ ਲੱਗੀ ਆ। ਖੁਸ਼ ਹੈ? ਅਸਲੀ ਵਾਲੀ ਸਕੀ ਨੂੰਹ ਆਪਣੀ, ਮੇਰੀ ਸਕੀ ਘਰ ਵਾਲੀ ਆਉਣ ਲੱਗੀ ਆ ਹੁਣ।
ਹੂੰ,
ਕਹਿੰਦਾ ਖੁਸ਼ ਹੈ? ਲਓ ਜੀ, ਇਹ ਮੇਰੀ ਮੰਮੀ ਮਾਤਾ ਬੇਬੇ ਦਾ ਰੋਲ ਕਰਦੇ ਨੇ ਨਾਟਕ ਦੇ ਵਿੱਚ, ਮਕਲਾਵੇ ਦੇ ਵਿੱਚ, ਪਰ ਮੈਨੂੰ ਐਂ ਆਉਣ ਲੱਗ ਗਿਆ ਵੀ ਮੇਰੇ ਮੰਮੀ ਹੈ ਇਹ, ਤੇ ਇਸ ਕਰਕੇ ਸਾਡਾ ਪਿਆਰ ਹੀ ਇੰਨਾ ਜ਼ਿਆਦਾ ਪੈ ਗਿਆ। ਤੇ ਬਸ ਬਹੁਤ ਜਲਦੀ ਬੇਬੇ ਤਿਆਰ ਹੋ ਜਾਣਾ ਵਿਆਹ ਵਾਸਤੇ। ਭੰਗੜਾ ਪਾਉਣਾ, ਗਿੱਧਾ ਪਾਉਣਾ, ਘੱਗਰਾ ਪਾ ਕੇ।
ਹੱਥ ਤੇ ਨਾਮ ਲਿਖਿਆ ਬਈ ਕੁਛ?
ਨਾਮ ਹਜੇ ਦਿਖਾਉਣਾ ਨਹੀਂ ਦੱਸਣਾ, ਲਾਸਟ ਐਂਡ ਤੇ ਨਾਮ ਐਂਡ ਤੇ ਦਿਖਾਉਣਾ।
ਠੀਕ ਹੈ।
ਇੱਧਰ ਆਓ। ਲਓ ਜੀ, ਸਾਡੇ ਸਭ ਤੋਂ ਪਿਆਰੇ ਪਾਤਰ ਹੈ ਜੱਸੀ। ਚਾਹ ਕਰ ਦੋ ਉਹਦਾ ਚਾਹ। ਇਹ ਜੱਸੀ ਹੈ ਬਾਈ, ਜਿਹੜੀ ਸਾਡਾ ਢਿੱਡ ਭਰਦੀ ਹੈ, ਰੋਟੀ ਬਣਾਉਂਦੀ ਹੈ। ਇਹਦੇ ਬਿਨਾ, ਇਹਦੇ ਨਾਲ ਰੋਜ਼ ਲੜਾਈ ਹੁੰਦੀ ਹੈ ਤੇ ਉਸ ਤੋਂ ਬਾਅਦ ਹੁੰਦੀ ਹੈ ਲਾਡ ਪਰੇ ਇੱਧਰ ਆ।
ਇੱਕ ਮਿੰਟ ਜੀ। ਸਤਿ ਸ੍ਰੀ ਅਕਾਲ ਜੀ।
ਹਾਂ, ਇਹ ਲਾਡੋ ਆ ਸਾਡੀ, ਬਹੁਤ ਪਿਆਰੀ ਲਾਡੋ ਹੈ। ਔਰ ਇਹਨਾਂ ਦੋਨਾਂ ਦੇ ਨਾਲ ਸਭ ਤੋਂ ਵੱਧ ਮੈਂ ਹੀ ਲੜਦਾ ਤੇ ਮੈਂ ਹੀ ਪਿਆਰ ਕਰਦਾ ਇਹਨਾਂ ਨੂੰ, ਮੇਰੀਆਂ ਭੈਣਾਂ ਨੇ ਇਹ। ਜੇ ਨਾ ਸੱਚੀ ਗੱਲ, ਮੈਂ ਔਰ ਸਾਰੀ ਟੀਮ ਭੁੱਖੀ ਮਰਦੀ। ਬਾਈ ਕੁਝ ਕਹਿਣਾ ਚਾਹੋਗੇ ਵੀ ਤੁਹਾਡੀ ਨਵੀਂ ਭਰਾਈ ਭਰਜਾਈ ਆ ਰਹੀ ਹੈ, ਕਿੰਨਾ ਕੁ ਕੰਮ ਵੰਡੋਗੇ, ਉਹ ਦੱਸੋ, ਕੁਝ ਕੀ ਕਹੋਗੇ?
ਨਾ ਇਹ ਕਦੇ ਕੰਮ ਹੀ ਨਹੀਂ ਕਰਨ ਦਿੰਦੀਆਂ ਇਹ।
ਅਸੀਂ ਤੈਨੂੰ ਸੱਚੀ ਨਹੀਂ ਕੰਮ ਕਰਨ ਦਿੰਦੇ ਸਹੁੰ ਲੱਗੇ, ਮੰਜੇ ਤੋਂ ਪੈਰ ਨਹੀਂ ਲਾਉਣ ਦਿੰਦੀਆਂ, ਸਭ ਕੁਝ ਬੈਠੀ ਨੂੰ ਫੜਾਵਾਂਗੇ।
ਹੂੰ,
ਲੈ ਤਾਂ ਵਧੀਆ ਹੋਰ
ਮਸਾਂ ਤਾਂ ਸਾਡੀ ਭਰਜਾਈ ਔਖੀ ਆ ਗੈਸ।
ਇਹ ਮਿੱਠੀਆਂ ਰੋਟੀਆਂ ਤਾਂ ਬਣਵਾਵਾਂਗੇ, ਮਿੱਠੀਆਂ ਰੋਟੀਆਂ ਚੁੱਲ੍ਹੇ ਦੀਆਂ ਖਾਣਾ ਆਵਾਂਗੇ।
ਹੈ।
ਹਾਂ, ਮਿੱਠੀਆਂ ਰੋਟੀਆਂ ਤਾਂ ਉੱਥੇ ਤੋਂ ਖਾਵਾਂਗੇ,
ਹਾਂ ਮਿੱਠੀ, ਹਾਂ
ਹਾਂ, ਤੇ ਇੱਕ ਅੱਧੀ ਆਈਟਮ ਨਵਿਆਂ ਦੀ ਵੀ ਖਾਵਾਂਗੇ ਹੱਥ ਦੀ।
ਕੇਰਾਂ ਤਾਂ ਬਣਵਾਵਾਂਗੇ, ਰਸੋਈ ਚ ਉੱਤੇ ਚੜਾਂਗੇ ਤੂੰ।
ਕਾਹਦੀ?
ਨਵਿਆਂ ਨਵੇਂ ਗੈਸ ਆਉਣਗੇ ਆਪਣੇ ਹਨਾ, ਉਹ ਵੀ ਉਹਨਾਂ ਦੀ ਵੀ ਹੱਥ ਦੀ ਖਾਵਾਂਗੇ ਇੱਕ ਅੱਧੀ ਆਈਟਮ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਨਵੀਂ ਨਵੀਂ ਬਹੁਤ ਖਾਣੀ ਹੈ।
ਹੂੰ
ਕੇਰਾਂ ਬਣਾ ਦੇਣ, ਫੇਰ ਸੰਭਾਲ ਲਾਂਗੇ।
ਵਾਹ, ਠੀਕ ਹੈ। ਲਓ ਜੀ, ਹੁਣ ਇੱਧਰ ਆਓ। ਆ ਸੁਖਪਾਲ ਕੌਰ, ਸੁਖਪਾਲ ਕੌਰ ਆ ਗਈ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸੁਖਪਾਲ ਜੀ ਕਿਵੇਂ ਹੋ?
ਬਹੁਤ ਵਧੀਆ ਜੀ।
ਆਂਟੀ ਮੈਨੂੰ ਵਧਾਈਆਂ ਦਿਓ, ਮੈਨੂੰ ਵਧਾਈਆਂ ਦਿਓ ਵਿਆਹ ਦੀਆਂ, ਸ਼ਗਨ ਦੀਆਂ।
ਹੈਂ, ਬਹੁਤ ਬਹੁਤ ਵਧਾਈਆਂ ਪੁੱਤ, ਐ ਤਾਂ ਦੇਤੀਆਂ ਤੈਨੂੰ ਦੂਰੀਆਂ ਵਧਾਈਆਂ।
ਉਧਰ ਵੀ ਚਾਹੀਦੀਆਂ ਨਾ।
ਹਾਂਜੀ, ਸਾਰੇ ਬੇਟੇ ਨੂੰ ਵਧਾਈਆਂ ਦਿਓ। ਹੈ, ਇਹਨਾਂ ਦਾ ਸ਼ਗਨ ਪਿਆ ਆ ਲੈ। ਹੋਰ ਕੀ ਮੂਹਰੇ ਕਰਤਾ ਤੂੰ?
ਇਹ ਕਿਸੇ ਨੇ ਸ਼ੂਗਰ ਦਾ ਇੰਜੈਕਸ਼ਨ ਲਵਾਉਣਾ ਹੋਵੇ, ਮੈਂ ਉਹ ਵੀ ਲਾ ਉਹ
ਲਾ ਇਹ ਤਾਂ ਲਵਾ
ਤੇ
ਵੀ
ਸਕਦਾ, ਇਹ ਲਾ,
ਲਾਡੀ ਤੋਂ ਲਵਾ
ਲਾ ਦਿੰਦਾ।
ਉਹ ਵੀ ਲਾ ਦਿੰਦਾ ਹੁੰਦਾ ਲੱਡੂ।
ਸਕਦੇ ਹੋ। ਹਾਂਜੀ, ਸਾਨੂੰ ਬਹੁਤ ਚਾਅ ਚੜਿਆ ਬੇਟੇ ਦੇ ਸ਼ਗਨ ਦਾ।
ਸੁਖਪਾਲ ਕੌਰ ਨੂੰ ਤੁਸੀਂ ਮੈਂ ਲੜਦੇ ਕਰਦੇ ਫਿਰਦੇ ਹੋ ਦੇਖਦੇ ਹੋਵੋਗੇ, ਪਰ ਸਭ ਤੋਂ ਜ਼ਿਆਦਾ ਇਹਨਾਂ ਨੂੰ ਖੁਸ਼ੀ ਹੈ ਕਿੱਕਰ ਸਿੰਘ ਦੇ ਵਿਆਹ ਦੀ, ਮੈਰਿਜ ਦੀ।
ਹਾਂਜੀ, ਹਾਂ, ਹਾਂਜੀ, ਬਹੁਤ ਜ਼ਿਆਦਾ ਚਾਅ ਚੜਿਆ ਹੈ, ਤੇ ਬਸ ਥੋੜੇ ਟਾਈਮ ਬਾਅਦ ਅਸੀਂ ਘਰੇ ਵਿਆਹ ਲਿਆਵਾਂਗੇ।
ਹਾਂ,
ਹੈ, ਫਿਰ ਤੁਹਾਨੂੰ ਘਰ ਦੀ ਵੀ ਦਿਖਾਵਾਂਗੇ ਵੀ ਆਹ ਫਿਰਦੀ ਭਾਈ ਸਾਡੀ ਬਹੂ
ਘਰੇ ਵਿਆਹ ਲਿਆਵਾਂਗੇ ਫਿਰ। ਹਾਂ,
ਹੂੰ
ਹੈ।
ਘਰ ਔਰ ਘਰ ਵਾਲੀ ਦੋਨੋਂ ਚੀਜ਼ਾਂ।
ਹਾਂ।
ਹਾਂ, ਲਓ ਜੀ, ਭੂਆ ਜੀ, ਭੂਆ ਜੀ ਆ ਜਾ, ਆ ਜਾ, ਆ ਜਾ, ਆ ਜਾ।
ਕੁਛ ਨਹੀਂ, ਕੁਛ ਨਹੀਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਲੋਕ, ਇਹ ਭੂਆ ਜੀ, ਇਹ ਜਗਤ ਭੂਆ ਜੀ ਵੈਸੇ ਮੇਰੀ ਭੈਣ ਦਾ ਰੋਲ ਕਰਦੇ ਆ ਆਹ ਕਰੇਵੇ ਦੇ ਵਿੱਚ, ਤੇ ਮਕਲਾਵੇ ਦੇ ਵਿੱਚ ਮਨਿੰਦਰ ਦੀ ਭੂਆ ਦਾ ਰੋਲ ਹੈ। ਠੀਕ ਹੈ, ਰੋਟੀ ਆਹ ਖਾ।
ਸਾਨੂੰ ਬਹੁਤ ਖੁਸ਼ੀ ਹੈ ਜੀ, ਬਰਾੜ ਸਰਾਂ ਦਾ ਰਿਸ਼ਤਾ ਹੋ ਗਿਆ ਤੇ ਇਹਨਾਂ ਨੂੰ ਦਿਓ ਬਹੁਤ ਬਹੁਤ ਵਧਾਈਆਂ। ਅਸੀਂ ਤਾਂ ਚਾਰ ਚਾਰ ਵਾਰੀ ਵਧਾਈਆਂ ਦੇਤੀਆਂ।
ਹਾਂ,
ਜੋੜੀ ਵੀ ਬਹੁਤ ਵਧੀਆ ਬਣਾਈ ਹੈ ਪ੍ਰਮਾਤਮਾ ਨੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ।
ਇਹ ਤੁਹਾਡਾ ਆਸ਼ੀਰਵਾਦ ਆ, ਸਾਰਿਆਂ ਦਾ ਪਿਆਰ ਆ ਨਾ, ਕਿਉਂਕਿ ਜਦੋਂ ਵੱਡੇ ਨਾਲ ਮੋਹ ਪਿਆਰ ਰੱਖਦੇ ਆ ਨਾ ਬੱਚੇ ਜਾਂ ਬੱਚੇ ਦੇ ਨਾਲ, ਮੈਂ ਤਾਂ ਛੋਟਾ ਸਭ ਤੋਂ, ਜਾਂ ਜਿਹਨੂੰ ਇੰਨਾ ਮੋਹ ਪਿਆਰ ਮਿਲਦਾ ਤਾਂ ਉਹਨਾਂ ਦੀਆਂ ਦੁਆਵਾਂ ਲੱਗਦੀਆਂ ਨੇ, ਔਰ ਇਹ ਦੁਆਵਾਂ ਲੱਗੀਆਂ ਨੇ ਤਾਂ ਹੀ ਆਪਾਂ ਨੂੰ ਪਰਮਾਤਮਾ ਨੇ ਸੋਹਣੀ ਸੁਣੀ।
ਹਾਂਜੀ ਹਾਂਜੀ। ਹਾਂਜੀ,
ਹੁਣ ਬਾਕੀ ਜੀ ਸਿੱਧੀਆਂ ਨੀਤਾਂ ਨੂੰ ਸਭ ਕੁਝ ਹੈ।
ਕਿਆ ਸੁਖਾਲੋ? ਹਾਂ,
ਸਭ ਕੁਛ ਹੈ।
ਹਾਂ, ਤਾਂ
ਹਾਂਜੀ,
ਸਿੱਧੀਆਂ ਨਹੀਂ ਤੁਹਾਨੂੰ, ਸਿੱਧੀਆਂ ਨਹੀਂ ਤੁਹਾਨੂੰ ਬਥੇਰਾ ਕੁਛ ਨਹੀਂ ਤਾਂ ਲੋਕਾਂ ਨੇ ਤਾਂ ਬਥੇਰਾ ਮੇਰਾ ਵੱਟਣ ਦੀ ਕੋਸ਼ਿਸ਼ ਕੀਤੀ ਸੀ ਕਰੇਵੇ 'ਚ।
ਕਹਿੰਦੇ ਹਾਂ, ਦੇਖ ਲਓ ਇੱਧਰ ਗੁੱਜੀਆਂ ਰੰਗਾਂ
ਹਾਂ,
ਆਇਆ ਨਾ ਭਾਈ, ਉਹ ਤਾਂ ਨਾਟਕ ਹੀ ਸੀ,
ਸਹੀ ਗੱਲ ਹੈ।
ਉਹ ਤਾਂ ਨਾਟਕ ਹੀ ਆ, ਪਰ ਅਸਲ ਜਿ ਹਾਂ
ਨਾਟਕ ਹੀ ਹੈ। ਹੁਣ ਤਾਂ ਸਾਨੂੰ ਬਹੁਤ ਖੁਸ਼ੀ ਹੈ, ਸਾਡਾ ਤਾਂ ਧਰਤੀ ਪੈਰ ਨਹੀਂ ਲੱਗਦਾ।
ਬਹੁਤ ਖੁਸ਼ੀ ਹੈ ਸਾਨੂੰ। ਹਾਂਜੀ।
ਹਾਂ,
ਧਰਤੀ ਤੇ ਪੈਰ ਲੱਗੇ ਪਿਆ ਸਹੀ ਗੱਲ
ਲੱਗੇ ਵੇ।
ਲੱਗੇ ਆਈ ਨੱਚ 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 ਭੰਗੜਾ ਪਾ ਲਿਆ ਨਾ।
ਚੱਲ। ਆਂਟੀ ਬੋਲੀ ਪਾ, ਬੋਲੀ ਪਾ, ਬੋਲੀ ਪਾ, ਪਾ ਪਾ ਬੋਲੀ।
ਇਹ ਦਿਨ ਸਗਨਾਂ ਦਾ ਰੋਜ਼ ਰੋਜ਼ ਨਹੀਂ ਆਉਣਾ, ਇਹ ਦਿਨ ਸਗਨਾਂ ਦਾ ਰੋਜ਼
ਭਾਗਾਂ ਵਾਲ
ਰੋਜ਼
ਰੋਜ਼ ਨਹੀਂ, ਇਹ ਦਿਨ ਸਗਨਾਂ ਦੇ।
ਰੋਜ਼ ਚੁੰਨੀ ਲੈ ਕੇ ਨਹੀਂ ਮੂੰਹ ਤੇ ਬੋਲੀ ਪਾਉਂਦੇ ਤੇ
ਆ ਜਾ ਪਾਈ ਕਰਕੇ
ਆਈ ਕਰੋ।
ਆਏ
ਭਾਗਾਂ ਵਾਲਿਆਂ ਦੇ ਕਾਰਜ ਹੋ ਗਏ।
ਜੇ ਹੋ ਗਏ ਪੂਰੇ।
ਆਜੋ
ਬੋਲੀ ਤਾਂ ਪਾਓ।
ਮੈਂ ਮਾਲਕ ਨਹੀਂ ਕੀ ਮਾਲਕ ਨੇ ਤੂੰ ਨੱਚਦੀ ਕਾ ਨਹੀਂ ਕੀ ਮਾਲਕ
ਆਇਆ ਬੇਬੇ, ਬੇਬੇ ਰੋਟੀ ਬੈਠੀ ਬੇਬੇ ਰੋਟੀ ਛੱਡ ਕੇ ਆ ਗਈ।
ਲੈ ਬੇਬੇ ਨੂੰ ਰੋਟੀ ਛੱਡਤੀ। ਅਹ ਬੁੜੀਆਂ ਨੂੰ ਗਿੱਧੇ ਦਾ ਬਾਹਲਾ ਹੁੰਦਾ।
ਮੇਰਾ ਮਾਲਕ ਨੱਚਣਾ ਤੇ ਚਿਣਾ ਬਥੇਰਾ ਜਾਣਦੀ।
ਭੂਆ ਜੀ ਆ ਜਾਓ, ਆ ਜਾਓ ਫਟਾਫਟ ਆ ਜਾਓ, ਆ ਜਾਓ, ਆ ਜਾਓ।
ਨੱਚਣਾ ਤਾਂ ਹੁਣ
ਨੱਚ ਲਾ ਘਰੇ ਜਾ ਕੇ ਨਾ ਚੁੱਲ੍ਹੇ ਤੇ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲਾ।
ਫੇਰ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ।
ਛੋਲਿਆਂ ਦਾ ਪੜੋਲਾ ਇਹਨੇ ਕੀ ਨੱਚਣਾ, ਛੋਲਿਆਂ ਦਾ ਪੜੋਲਾ ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ।
ਹੋਰ ਹੋਰ ਹੋਰ।
ਦਾ ਪੀਤਾ ਇਹਨੇ ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ ਇਹਨੇ ਕੀ ਨੱਚਣਾ।
ਚੱਲ ਤੂੰ ਵੀ ਪਾ ਬੋਲੀ ਕੋਈ ਵਿੱਚ।
ਮੈਂ ਕਿਹਾ ਵਿਆਹ ਤੇ ਨੱਚੂਗਾ।
ਆ ਜਾ ਭੂਆ, ਫਟਾਫਟ ਪਾ ਦੋ ਬੋਲੀਆਂ।
ਹਾਂ,
ਹਰਿਆ ਹਰਿਆ ਖਾਬ ਵੀਰਾ ਲਾਡਲਿਆ,
ਨਾ ਤੇਰੇ ਵਿਆਹ ਦਾ ਚਾਅ ਵੀਰਾ ਲਾਡਲਿਆ, ਤੇਰੇ ਵਿਆਹ ਦਾ ਚਾਅ ਵੀਰਾ ਲਾਡਲਿਆ।
ਮੈਂ ਲਾਡ ਲੈ।
ਤੇਰੇ ਵਿਆਹ ਦਾ ਚਾਅ ਵੀਰਾ ਲਾਡਲਿਆ।
ਆਇਆ ਭੂਆ, ਵੱਡੀ ਭੂਆ
ਆ ਨੱਚੀਏ ਮਾਮਾ ਧੀਆਂ ਨੱਚੀਏ, ਆ ਨੀ ਨੱਚੀਏ ਮਾਮਾ ਧੀਆਂ ਨੱਚੀਏ, ਆ ਨੀ ਨੱਚੀਏ ਮਾਮਾ।
ਆ ਜਾਓ ਜੱਸੀ। ਹਾਂ ਭਾਈ।
ਤੇਰੀਆਂ ਤੇਰੀਆਂ ਗੂੰਜ ਦੇ ਉਸ ਕੁੜੀ ਦੀ ਪੀ ਦੇਊਗਾ, ਉਹ ਕੁੜੀ ਤੈਨੂੰ ਕੀ ਦੇਊਗੀ? ਮੁੱਛਾਂ ਜੋਗਰਾ ਕਿਉਂ ਦੇਊਗੀ? ਮੁੱਛਾਂ ਤੇਰੀਆਂ ਹਰੀਆਂ ਹਾਂ, ਦਾੜੀ ਤੇਰੀ ਹਿੱਲੇ।
ਚੱਕ ਲੋ ਥੋੜਾ ਵੇ ਥੋੜਾ ਕਰੇ ਲੱਗਣਾ ਜੋੜਾ ਵੇ।
ਹੁਣ ਬਣੀਆਂ ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ। ਹਾਰੀ ਨਾ ਮਲਵੇਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵੇਣੇ। ਕਰ ਲੋ ਰੀਝਾਂ ਬੋਲੀ ਲਾਓ ਭੂਆ, ਬੋਲੀ ਪਾਓ।
ਸੁਨੱਖੀਏ
ਹੈ ਨਾ। ਚਲੋ ਚਲੋ।
ਚਲੋ ਗਿੱਧਾ ਠੰਡਾ ਨਾ ਕਰੋ ਬਈ।
ਪਿੰਡ ਦੇ ਤੇ ਬੋਤੀ ਚੜਦੀ ਨੀ ਮੈਂ ਕਰਦੀ ਲੇਟੇ ਤੋਰ ਸ਼ਕੀਨਾਂ ਦੀ, ਕੀ ਜਾਣਦੀ ਪੇਡੇ ਤੋਰ ਸ਼ਕੀਨਾਂ ਦੀ, ਕੀ ਜਾਣਦੀ ਪੇਡੇ ਕਿਹੜੀ ਸੱਚੀ। ਪਾਓ ਬੋਲੀਆਂ ਕਰੋ ਚਿੱਤਰਾ ਜੀ, ਮੱਝ ਸਾਨੂੰ ਮੱਝ ਲੈਣ ਦੇ, ਪਾਓ ਬੋਲੀ।
ਇੱਧਰ ਆ ਬਲੌਗ ਤਾਂ ਇੱਧਰ ਬਣ ਰਿਹਾ। ਮੈਂ ਤਾਂ
ਪਾ ਬਾਈ ਬੋਲੀ ਹੁਣ ਤੂੰ ਚੱਕ ਕਰਾ ਦੇ ਭਰਾ। ਤੁਸੀਂ ਚੱਕੋ ਬੋਲੀ ਕਰ।
ਚੱਲ ਪਾ ਬੋਲੀ ਪਾ।
ਇੱਧਰ ਕਣਕਾਂ ਉੱਧਰ ਕਣਕਾਂ ਵਿੱਚ ਕਣਕਾਂ ਹਵੇਲੀ, ਮਾਪੇ ਨਿਤ ਮਿਲਦੇ ਔਖੀ ਮਿਲੇ ਸਹੇਲੀ, ਮਾਪੇ ਨਿਤ ਮਿਲਦੇ ਔਖੀ ਮਿਲੇ ਸਹੇਲੀ, ਮਾਪੇ ਨਿਤ ਮਿਲਦੇ ਔਖੀ ਮਿਲੇ ਸਹੇਲੀ।
ਚੱਲ ਆਓ।
ਮੈਂ ਪਾਉ ਬਣਾ ਦੇ ਬੜੀ ਤੁਸੀਂ ਹੁਣ ਜਾਓ ਮਾਮੇ ਨੂੰ।
ਉਹ ਤੇਰਾ ਸੋਨੇ ਦੀ ਜੰਜੀਰੀ ਵਾਲਾ ਕੁੜਤਾ ਕਿਹੜੇ ਕਿੱਲੇ ਟੰਗਾ ਵੀਰ ਨਾ, ਸੋਨੇ ਦੀ ਜੰਜੀਰੀ ਵਾਲਾ ਕੁੜਤਾ ਕਿਹੜੇ ਕਿੱਲੇ ਟੰਗਾ ਵੀਰ ਨਾ,
ਕਿਹੜੇ ਕਿੱਲੇ ਟੰਗਾ ਵੀਰਨਾ, ਤੇਰਾ ਸੋਨੇ ਦੀ ਜੰਜੀਰੀ ਵਾਲਾ ਕੁੜਤਾ, ਕਿਹੜੇ ਕਿੱਲੇ ਟੰਗਾ ਵੀਰਨਾ, ਸੋਨੇ ਦੀ ਜੰਜੀਰੀ ਵਾਲਾ ਕੁੜਤਾ, ਕਿੱਲੇ ਟੰਗਾ ਵੀਰਨਾ।
ਕੁੜਤਾ ਕਿਹੜੇ ਕਿੱਲੇ ਟੰਗਾ ਵੀਰ ਨਾ। ਸੱਸ ਚੰਦਰੀ ਕੁੰਡਾ ਨਾ ਖੋਲੇ, ਕੋਠੇ ਕੋਠੇ ਆ ਜਾ ਵੀਰ ਨਾ, ਚੰਦਰੀ ਕੁੰਡਾ ਨਾ।
ਨਾ ਖੋਲੇ ਕੋਠੇ ਕੋਠੇ ਆ ਵੀਰਨਾ, ਸੱਸ ਚੰਦਰੀ ਕੁੰਡਾ ਨਾ ਖੋਲੇ, ਕੋਠੇ ਕੋਠੇ ਆ ਜਾ ਵੀਰਨਾ, ਸੱਸ ਚੰਦਰੀ ਹੁਣ ਵੀਰ ਕੋਠੇ ਭਜਾ ਕੇ ਲੈ ਜਾ ਫੜੀ ਜਾ ਕੰਨ ਦੀ ਵੀਰ ਕੋਠੇ ਭਜਾ ਕੇ
ਭੂਆ ਗਾਂਹ ਹੋਇਆ ਇੱਧਰ ਅੱਛਾ ਭੂਆ ਨੂੰ ਲਿਆਓ।
ਤੈਨੂੰ ਵੀਰਾ ਦੁੱਧ ਦਾ ਚਨਾ, ਤੇਰੇ ਬੋਤੇ ਨੂੰ ਗੁਮਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਚਨਾ, ਤੇਰੇ ਬੋਤੇ ਨੂੰ ਗੁਮਾਰੇ ਦੀਆਂ ਫਲੀਆਂ।
ਲਾਡੋ ਤੂੰ ਵੀ ਆ ਜਾ, ਉਹ ਤਾਂ ਕਹਿੰਦੀ ਸੀ ਗੇੜਾ।
ਚਲੋ।
ਤੇਰਾ ਜੀਵੇ ਵਾਲਕਾ ਕਿੱਥੋਂ ਦਾ ਦੀਆ, ਤੇਰਾ ਜੀਵੇ ਵਾਲਕਾ ਕਿੱਥੋਂ ਦਾ ਦੀਆ, ਤੇਰਾ ਜੀਵੇ ਵਾਲਕਾ ਕਿੱਥੋਂ ਦਾ ਦੀਆ। ਨੇ ਕੀ ਨੱਚਣਾ ਛੋਲਿਆਂ ਦਾ ਪੜੋਲਾ, ਨੇ ਕੀ ਨੱਚਣਾ ਛੋਲਿਆਂ ਦਾ, ਨੇ ਕੀ ਨੱਚਣਾ ਛੋਲਿਆਂ ਦਾ ਪੜੋਲਾ, ਨੇ ਕੀ ਨੱਚਣਾ ਛੋਲਿਆਂ ਦਾ ਪੜੋਲਾ।
ਐ ਐ ਨਹੀਂ ਨਹੀਂ।
ਵੀਰ ਮੇਰੇ ਦਾ ਖਾਵੇ ਚਵਾਰਾ, ਭਾਂਤ ਭਾਂਤ ਦੀ ਕਿੱਟ ਲੱਗ ਜਾਂਦੀ, ਭਾਂਤ ਭਾਂਤ ਦਾ ਖਾਰਾ ਦੇਖਣ ਜਾਵਾਂਗੇ ਸ਼ੌਂਕੀ ਦਾ ਚਵਾਰਾ।
ਚਵਾਰਾ ਦੇਖਣ ਜਾਵਾਂਗੇ, ਸ਼ੌਂਕੀ ਦਾ ਚਵਾਰਾ ਦੇਖਣ ਜਾਵਾਂਗੇ, ਸ਼ੌਂਕੀ ਦਾ।
ਹੂੰ।
ਚੱਲ ਤੂੰ ਹੁਣ ਬੋਲੀ ਭਾਜੀ।
ਵੀਰ ਮੇਰਾ ਨੀ ਜਮਾਈ ਠੇਕੇਦਾਰ ਦਾ,
ਵੀਰ ਤੇ ਕਿੰਨੇ ਬੋਤਲਾਂ, ਵੀਰ ਮੇਰਾ ਨੀ ਜਮਾਈ ਥਾਣੇਦਾਰ ਦਾ, ਤੇ ਪੰਨੇ ਦਾ।
ਕੱਸੀ ਆਖੋਂ ਤੇ ਨਹਿਰ ਬਗਾਨੀ, ਕੱਸੀ ਕੱਸੀ ਆ ਜਾ
ਵੀਰ ਮੈਂ ਕੱਸੀ ਆਪਣੀ ਤੇ ਮੈਂ ਬਗਾਨੀ, ਕੱਸੀ ਕੱਸੀ ਆ ਜਾ ਵੀਰ ਮੈਂ।
ਉਹ ਗਾਣਾ ਜਾ।
ਗਾਂ ਗਾਂ ਬੁਆ।
ਵੀਰ ਮੇਰੇ ਨੇ ਕੁੜਤੀ ਦਿੱਤੀ, ਭਾਬੋ ਨੇ ਫੁਲਕਾਰੀ, ਨੀ ਜੱਗ ਦੀ ਬਾਬੋ
ਲੱਗੇ ਵੀਰ ਤੋਂ ਪਿਆਰੀ ਨੀ ਜੱਗ ਦੀ ਬਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜੱਗ ਦੀ ਬਾਬੋ, ਲੱਗੇ ਵੀਰ ਤੋਂ ਪਿਆਰੀ।
ਵੱਡੀਆਂ ਭਰਜਾਈਆਂ
ਪਾਣੀ ਮੰਗੇ ਦੁੱਧ ਦਿੰਦੀਆਂ, ਜੱਗ ਜਿਉਣ ਵੱਡੀਆਂ ਪਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ।
ਉਹਦੇ ਮੈਂ ਕੋਈ ਨਹੀਂ, ਬਹੁਤ ਦੂਰ ਹੈ ਉਧਰ ਦੇਖ। ਚੱਲ
ਜੱਗ ਜੀਣ ਵੱਡੀਆਂ
ਜਾਈਆਂ।
ਪਾਣੀ ਮੰਗੇ ਦੁੱਧ ਦਿੰਦੀਆਂ, ਜੱਗ ਜਿਉਣ ਵੱਡੀਆਂ ਪਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ।
ਮੇਰੇ ਵੀ।
ਸਰਪਣਾ ਵੀਰਾ।
ਮੁੰਨੀਆਂ ਰੰਗੀਨ ਗੱਡੀਆਂ, ਵੋਟਾਂ ਮੰਨ ਵੇ ਸਰਬਣਾ ਵੀਰਾ।
ਗੱਡੀਆਂ ਗੋਤਾ ਬੰਨ ਵੇ ਸਰਪਣਾ ਵੀਰਾ, ਮੁੰਨੀਆਂ ਰੰਗੀਨ ਗੱਡੀਆਂ, ਗੋਤਾ ਬੰਨ ਵੇ ਸਰਪਣਾ।
ਮੁੰਨੀਆਂ ਰੰਗੀਨ ਗੱਡੀਆਂ, ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ।
ਮਾਰੇ ਦੀਆਂ ਫਲੀਆਂ, ਤੈਨੂੰ ਵੀਰਾ
ਐਵੇਂ ਪੱਟ ਅਹ, ਕਿੱਕਰਾਂ ਦੇ ਸੱਕ ਪਾਟ ਗਏ, ਤੂੰ ਨਾ ਪਾਟੀ ਵੇ ਅੰਮਾ ਦੇ ਜਾਇਆ।
ਆਇਆ, ਕਿੱਕਰਾਂ ਦੇ ਸੱਕ ਪਾਟ ਗਏ, ਤੂੰ ਨਾ ਪਾਟੀ ਵੇ ਅੰਮਾ ਦੇ ਆ ਜਾਇਆ।
ਕਿੱਕਰਾਂ ਦੇ ਸੱਕ ਐਵੇਂ ਪਾਟੀ ਵੇ ਅੰਮਾ ਦੇ ਜਾਇਆ।
ਵੀਰ ਮੇਰਾ ਪੱਟ ਦਾ ਲੱਛਾ, ਬਾਬੋ ਸੋਨੇ ਦੀ ਝੂਲਦੀ ਆਵੇ।
ਬਾਈ
ਵੀਰ ਮੇਰਾ ਪੱਟ ਦਾ ਲੱਛਾ, ਬਾਬੋ ਸੋਨੇ ਦੀ ਝੂਲਦੀ ਆਵੇ।
ਲੈ ਬਣਾਈ ਇੱਥੋਂ ਕੱਢ ਕੇ, ਮੈਂ ਵੀ ਜਾਵਾਂ ਬੋਲੀ ਪਾ ਕੇ ਆਪਾਂ ਵੀ।
ਨਦੀ ਦੇ ਵਿੱਚ ਦੋ ਫੁੱਲ ਸੂਹੇ,
ਆਇਆ।
ਆਇਆ
ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ।
ਆਇਆ, ਆਪਾਂ ਵੀ ਨਾਲ ਲੱਗੇ। ਚੱਲ ਚੱਲ।
ਸੱਸੇ ਤੇਰੀ ਮੈਂ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ।
ਪਾਈ
ਸੱਸੇ ਤੇਰੀ ਮੈਂ ਮਰ ਜੇ ਮੇਰੇ ਵੀਰ।
ਸੁੱਕੀ ਖੰਡ।
ਹੋਏ ਆਉਣੀ ਜਾਣੀ ਛੱਤੀ ਵੀਰ ਨਾ ਕੀ ਆਈਆਂ ਮਨ ਤੇਰੇ ਵੇ ਕੰਮ ਵਾਜਨਾ ਭੈਣਾ ਭੁੱਲ ਗਿਆ।
ਭਾਈਆਂ ਬਾਜਣਾ,
ਬਾਰ ਬਾਰ ਬੋਲਿਆ ਭੁੱਲ।
ਭਾਈਆਂ ਬਾਜਣਾ ਸੋਹਣ ਭੈਣਾਂ ਕਾਵਾਂ ਬਾਜ ਬਨੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਕਰਦੀ ਬੇਨਤੀਆਂ।
ਨਾਜ ਬਨੇਰੇ ਕਰਦੀ ਬੇਨਤੀਆਂ, ਆਵੀਂ ਨਾ ਕਰ ਮੇਰੇ ਕਰਦੀ ਬੇਨਤੀਆਂ।
ਆ ਵੀ ਅੰਕਲ ਤੇਰੇ ਕਰਦੀ ਬੇਨਤੀਆਂ।
ਆਵੇ ਕਾਵਾਂ ਬੈਠ ਬਨੇਰੇ ਕੁੱਟ ਚੂਰੀਆਂ ਪਾਵਾਂ, ਵੇ ਨਹਾਉਣ ਤੇਰੇ ਨੂੰ ਤੱਤਾ ਪਾਣੀ ਖਾਂਦਾ ਪੜੇਕਾਂ ਲਾਵਾਂ, ਫੌਜੀ ਵੀਰੇ ਦਾ ਲਿਆਵੇ ਸੁਨੇਹਾ ਕਹਾਂ, ਫੌਜੀ ਵੀਰੇ ਦਾ ਲਿਆਵੇ ਸੁਨੇਹਾ ਕਹਾਂ।
ਹੁਣ ਆਂਟੀ ਆਂਟੀ ਪਾਉਂਦੀ ਬੋਲੀ ਆਂਟੀ।
ਹਰੇ ਹਰੇ ਘਾਹ ਉੱਤੇ ਘੁੰਮਣ ਪਮੀਰੀਆਂ, ਬਾਤੋ ਵੀਰੋ ਵੇ ਭੈਣਾਂ ਗੂੜੀਆਂ ਸ਼ਕੀਰੀਆਂ, ਬਾਤੋ ਵੀਰੋ ਵੇ ਭੈਣਾਂ ਗੂੜੀਆਂ ਸ਼ਕੀਰੀਆਂ।
ਧੁੱਪੇ ਤੇ ਨਾ ਬਹਿ ਜੀ ਵੀਰ ਨਾ,
ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਬਹਿ ਜੀ ਵੀਰ ਨਾ।
ਭੈਣਾਂ ਵਰਗਾ ਸਾਕ ਨਾ ਕੋਈ।
ਲਓ ਵੀ ਬਿੱਲਾ ਪਾਉਗੇ ਲਾਸਟ ਬੋਲੀ ਹੁਣ।
ਉਹਨੂੰ ਬੋਲੀ ਨਹੀਂ ਆਉਂਦੀ।
ਬੋਲੀ ਆਉਂਦੀ ਨਹੀਂ।
ਚਿੱਟੀਆਂ ਪਿੰਨੀਆਂ ਛਾਵੇਂ ਬਹਿ ਕੇ ਖਾਵਾਂਗੇ, ਆਪਾਂ ਭੂਆ ਭਤੀਜਾ ਭੰਗੜਾ ਪਾਵਾਂਗੇ, ਆਪਾਂ ਭੂਆ ਭਤੀਜਾ ਭੰਗੜਾ ਪਾਵਾਂਗੇ, ਆਪਾਂ ਭੂਆ ਭਤੀਜਾ ਭੰਗੜਾ ਪਾਵਾਂਗੇ।
ਲੱਡੂ ਚੱਲ ਲੱਡੂ ਨਾ ਪਾਓ।
ਚਲੋ ਮਾਮੇ ਦੇ ਵਿਆਹ ਤੇ ਪਾਓ ਹੁਣ ਭੰਗੜਾ।
ਚਲੋ।
ਚਿੱਟੇ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਵਿੱਚ ਅੱਖੀਆਂ ਦੇ ਡੋਰਾ ਵੇ ਕਬੂਤਰਾ।
ਨੱਚਦਾ ਜੋੜਾ ਜੋੜਾ ਵੇ
ਕਬੂਤਰਾ ਨੱਚਦਾ ਜੋੜਾ ਵੇ ਕਬੂਤਰਾ।
ਜੋੜਾ। ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ। ਲਓ ਬਈ, ਇਹ ਗਿੱਧਾ ਇੰਜੋਏ ਕੀਤਾ ਸਾਰਿਆਂ ਨੇ? ਤੁਸੀਂ ਇੰਜੋਏ ਕੀਤਾ ਗਿੱਧਾ? ਜੇ ਗਿੱਧਾ ਇੰਜੋਏ ਕੀਤਾ, ਵਧੀਆ ਲੱਗਿਆ ਹੋਵੇ ਤਾਂ ਸਾਰਿਆਂ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ। ਔਰ ਇਹ ਬਲੌਗ ਇਸ ਤਰ੍ਹਾਂ ਚੱਲਦੇ ਰਹਿਣਗੇ। ਪਹਿਲੀ ਖੁਸ਼ੀ ਘਰ ਚ ਆਈ ਹੈ ਤੇ ਸਾਰੇ ਜਣਿਆਂ ਨੂੰ ਬਹੁਤ ਚਾਅ ਆ। ਸਾਰੇ ਆਰਟਿਸਟ ਦੇਖੋ ਕਿਵੇਂ ਸਾਰੇ ਜਣੇ ਪੂਰੇ ਖੁਸ਼ ਹੋ ਕੇ ਗਿੱਧਾ ਪਾਇਆ ਸਾਰਿਆਂ ਨੇ।
ਬੜਾ ਚਾਅ ਚੜਿਆ ਜੀ।
ਤੇ ਇਹਨਾਂ ਨੂੰ ਹੌਲੀ ਬੋਲੋ। ਸੋ ਇਸੇ ਤਰ੍ਹਾਂ ਵੇਖਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। kikker singh vlog ਹੁਣ ਪੂਰਾ ਰੌਲਾ ਪੈ ਰਿਹਾ, ਆਪਾਂ ਦੇਖਦੇ ਹਾਂ, ਬਾਕੀ ਅੱਗੇ ਦੇਖਦੇ ਹਾਂ। ਇਹ ਕੀ ਹੋ ਰਹਾ ਹੈ ਯਹਾਂ ਪੇ?
ਜੀ ਖੁਸ਼ੀ ਖੁਸ਼ੀ ਬਾਹਲੀ ਸੀਗੀ ਜੀ।
ਖੁਸ਼ੀ ਦੇ ਵਿੱਚ ਸਾਰੇ ਓਟਸ ਮਚਾਤੇ
ਹਾਂ, ਓਟਸ ਵੀ ਮੱਚ ਗਏ, ਰੋਟੀ ਵੀ ਮੱਚ ਗਈ, ਰੋਟੀ ਵੀ ਤਵੇ ਤੇ ਮਚਾਤੀ, ਉੱਧਰ ਪਈ ਰੱਖਦੀ ਆਵੇ।
ਹੈ। ਜਾ ਪਰ ਕਿੱਧਰ ਗਈ ਰੋਟੀ? ਆਹ ਰੋਟੀ ਦਾ ਕੀ ਹਾਲ ਕਰਦਾ ਦੇਖੋ ਇੱਧਰ।
ਇੰਨੀ ਖੁਸ਼ੀ ਸੀ ਅਸੀਂ ਨੱਚਣ ਲੱਗ ਗਏ।
ਇਹ ਤਾਂ ਸਾਡੇ ਕਲਾਕਾਰ ਦੇਖ ਲਓ ਇੱਧਰ, ਸਾਰਾ ਕੁਝ ਮੱਚਦਾ, ਚੁੱਲ੍ਹੇ ਚੱਲਦੇ ਛੱਡ ਕੇ ਤੇ ਸਾਰਾ ਕੁਝ ਮਚਾਤਾ।
ਹੁਣ ਲੈ ਖੁਸ਼ੀਆਂ ਕਿੰਨੇ ਦਿਨਾਂ ਖਾਣੀਆਂ, ਰੋਟੀਆਂ ਤਾਂ ਰੋਜ਼ ਹੀ ਬਣਾਉਣੀਆਂ ਮਸਾਂ।
ਹਾਂ, ਆ ਬੇਬੇ ਨੇ ਬੇਬੇ ਨੇ ਖਾ- ਰੋਟੀ ਖਾਂਦੀ ਖਾਂਦੀ ਰੋਟੀ ਛੱਡਤੀ ਵਿਚਾਲੇ। ਬੇਬੇ ਨੇ ਰੱਜ ਕੇ ਖਾ। ਹਾਂਜੀ ਦੋਸਤੋ, ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਔਰ ਹਾਂ, ਜਿਹੜੀ ਗੱਲ ਵਿੱਚ ਸਰਵਾਲੇ ਦੀ ਹੋਈ ਸੀ, ਇਹ ਗੱਲ ਤੁਹਾਡੇ ਨਾਲ ਪੱਕੀ ਹੈ। ਅਗਰ ਤੁਸੀਂ ਬਠਿੰਡਾ ਡਿਸਟ੍ਰਿਕਟ ਦੇ ਹੋ ਔਰ ਅ, ਤੁਹਾਡਾ ਬੱਚਾ ਜਾਂ ਤੁਹਾਡਾ ਆਪਣਾ ਬੇਟਾ ਜਾਂ ਭਤੀਜਾ ਜਾਂ ਭਰਾ ਕੋਈ ਵੀ ਚੌਦਾਂ ਸਾਲ ਤੋਂ ਘੱਟ ਹੈਗਾ ਔਰ ਉਹਨੂੰ ਅਸੀਂ ਇਸ ਗੱਲ ਦਾ ਉਹ ਕਰਦੇ ਹਾਂ ਵੀ ਤੁਸੀਂ ਸਾਨੂੰ ਸਾਡੇ ਨਾਲ ਕੰਟੈਕਟ ਕਰੋ, ਅਸੀਂ ਉਹਨੂੰ ਮੈਂ ਉਹਨੂੰ ਆਪਣਾ ਸਰਵਾਲਾ ਬਣਾ ਕੇ ਨਾਲ ਲੈ ਕੇ ਜਾਊਂਗਾ ਔਰ ਪ੍ਰੋਪਰ ਬਲੌਗ ਬਣੂਗਾ ਵੀਡੀਓ ਦਾ, ਅਮ, ਸਾਰੀ ਫਿਲਮ ਦਾ ਔਰ ਸਾਰੇ ਵਿਆਹ ਦਾ, ਠੀਕ ਹੈ ਜੀ। ਔਰ ਦੂਸਰਾ ਜਿਹੜਾ ਹੈਗਾ ਗਾ, ਰੈਗੂਲਰ ਚੈਨਲ ਨੂੰ ਹੁਣ ਅਪਲੋਡ ਵੀਡੀਓ ਕਰਿਆ ਕਰਾਂਗੇ ਤਾਂ ਰੈਗੂਲਰ ਚੈਨਲ ਵੇਖਣੇ ਨੇ, ਠੀਕ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਕਿੱਕਰ ਸਿੰਘ। ਇਸ ਤਰ੍ਹਾਂ ਪਿਆਰ ਦਿੰਦੇ ਰਹੋ, ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ।